ਜਾਦਾ ਇਹਨੂੰ ਕਦੇ ਕੰਮ ਤੇ ਲਾਉਣ ਠੀਕਾ ਜੀ ਜਿਆਦਾ ਵਿਆਹ ਕੋ ਕਰਕੇ ਕਦੇ ਇਹਨੂੰ ਕਰਨ ਨਹੀਂ ਇਹ ਸਾਰਾ ਦਿਨ ਫਿਰਦਾ ਆ ਛੋੜੇ ਛੋੜੇ ਬੱਚੇ ਆ 8 9 ਸਾਲ ਦੇ ਉਹਨਾਂ ਨੂੰ ਭੰਗ ਬਣਾਉਂਦਾ ਆ ਆਪ ਵੀ ਭੰਗ ਪੀਂਦਾ ਹੈ ਪੰਡ ਦੀ ਪੜਾਈ ਵਾਸਤੇ ਆਵਾਦੀ ਦੀ ਬਲਬਦ ਖਾਸ ਕਰਕੇ ਆਵਾਦੀ ਦੀ ਪੜਾਈ ਵਾਸਤੇ ਜੋ ਪੈ ਪਾਉਣਾ ਸੀ ਬੰਦਰ ਬਜਰੀ ਕੋਲ ਇਸ ਬੰਦਾ ਜਿੱਥੇ ਵੀ ਜਾਂਦਾ ਇਹ ਵਿਗਨ ਪਾਉਂਦਾ ਉਹ ਜਿਹੜੇ ਕੰਮ ਦੇ ਦੋ ਥਾਣੇ ਅੱਜ ਕੋਈ ਮੂਰਲੀ ਤਰ੍ਹਾਂ ਪੁੱਜੀ ਹੈਗੀ ਸਾਨੂੰ 10 ਘੰਟੇ ਟਾਈਮ ਦਿੱਤਾ ਸੀਗਾ ਅਸੀਂ ਆਪਣੇ ਜਿੰਨੇ ਸਮਰਥਕ ਸੀ ਸਾਹਾਨੂੰ ਲੈ ਕੇ ਪਹੁੰਚੇ ਆ ਹੁਣ ਐਸਐਚਓ ਸਾਹਿਬ ਏਐਸਆਈ ਸਾਹਿਬ ਫੋਨ ਕਰਦੇ ਆ ਉਹ ਫੋਨ ਨਹੀਂ ਉਠਾ ਰਿਹਾ ਮੈਨੂੰ ਤਾਂ ਲੱਗਦਾ ਵੀ ਜੇ ਡਰ ਗਿਆ ਉਹ ਜਾਂ ਇਹਦਾ ਨਾ ਕੋਈ ਤੁਰਦਾ ਨਹੀਂ ਹੋਂਗਾ ਪਿੰਡ ਦੇ ਵਿੱਚ ਕਿਉਂਕਿ ਬਣੀ ਜਿਆਦਾ ਹੈ ਜੀ ਹੈਨਾ ਦੋ ਤਿੰਨ ਹੈਗੇ ਮੁੰਡੇ ਜਿਹੜੇ ਮਤਲਬ ਨਾਲ ਦੇ ਹੈਗੇ ਆ ਉਹਨਾਂ ਨੂੰ ਲੈ ਲੂ ਫਿਰਦਾ ਬੀਤੇ ਦੋ ਦਿਨ ਪਹਿਲਾਂ ਫਗਵਾੜਾ ਲਗਲੇ ਪਿੰਡ ਚਿਹੜੂ ਵਿਖੇ ਵਿਕਾਸ ਕਾਰਜਾਂ ਨੂੰ ਲੈ ਕੇ ਮਾਮਲਾ ਗਰਮਾ ਗਿਆ ਸੀ ਜਿਸ ਦੌਰਾਨ ਪਿੰਡ ਦੇ ਮੌਜੂਦਾ ਪੰਚਾਇਤ ਮੈਂਬਰ ਅਮਰਦੀਪ ਢੰਡਾ ਨੇ ਪਿੰਡ ਦੇ ਹੀ ਇੱਕ ਵਿਅਕਤੀ ਬਿਸ਼ਨਪਾਲ ਖਿਲਾਫ ਥਾਣਾ ਸਦਰ ਵਿਖੇ ਤਰਖਾਸਤ ਵੀ ਦਿੱਤੀ ਸੀ ਉਸ ਉੱਪਰ ਗਾਲੀ-ਗਲੋਚ ਤੇ ਗੰਭੀਰ આરોਪ ਲਗਾਏ ਸਨ ਜਿਸ ਦੀ ਵੀਡੀਓ ਵੀ ਅਸੀਂ ਨਸ਼ਰ ਕੀਤੀ ਸੀ ਉਸ ਦੇ ਜਵਾਬ ਵਜੋਂ ਬਿਸ਼ਨਪਾਲ ਆਪਣੇ ਸਮਰਥਕਾਂ ਥਣੇ ਅੱਜ ਫਗਵਾੜਾ ਦੇ ਥਾਣਾ ਸਦਰ ਆਪਣਾ ਸਪਸ਼ਟੀਕਰਨ ਦੇਣ ਪੁੱਜੇ ਅਤੇ ਦੇਖੋ ਕੈਮਰੇ ਅੱਗੇ ਆ ਕੇ ਕਿਹਾ ਕਿ ਇਸ ਮੌਕੇ ਪਿੰਡ ਚਿਹੜੂ ਦੇ ਮੌਜੂਦਾ ਸਰਪੰਚ ਸਰਦਾਰ ਸਰਵਰ ਸਿੰਘ ਦਿਓ ਪਿੰਡ ਨਾਰਕ ਨਗਰੀ ਤੋਂ ਮੌਜੂਦਾ ਸਰਪੰਚ ਰਾਮ ਲਵਾਇਆ ਕਾਲਾ ਡਾਕਟਰ ਦਲਜੀਤ ਸਿੰਘ ਅਮਰਜੀਤ ਸਿੰਘ ਸੁਖਜਿੰਦਰ ਸਿੰਘ ਗਗਨਦੀਪ ਸਿੰਘ ਦਵਿੰਦਰ ਸਿੰਘ ਪੰਘੂ ਰਿੱਕੀ ਨਾਨਕ ਨਗਰੀ ਪੀਟਾ ਚਿਹੜੂ ਪੰਚਾਇਤ ਮੈਂਬਰ ਹਰਪ੍ਰੀਤ ਕੌਰ ਰਾਜਵੀਰ ਕੌਰ ਤੋਂ ਇਲਾਵਾ ਪਿੰਡ ਦੇ ਹੋਰ ਬਹੁਤ ਬਰਤੇ ਔਰਤਾਂ ਵੱਡੀ ਗਿਣਤੀ ਵਿੱਚ ਸ਼ਾਮਲ ਸਨ ਦਿਖਾਉਂਦੇ ਹਾਂ ਪੂਰੀ ਖਬਰ ਸਥਾਨਾ ਸਦਰ ਪੁਜੀ ਹੈਗੇ ਆ ਜੀਣਾ ਤੁਹਾਡਾ ਮੇਰਾ ਬਿਸ਼ਨਪਾਲ ਤੰਦੂ ਜੀ ਅਸੀਂ ਪੰਚਾਇਤ ਸਾਰੇ ਇਕੱਠੀ ਹੋ ਕੇ ਪਿੰਡ ਦੇ ਸੁਧਾਰ ਲਈ ਕੋਈ ਇੱਕ ਪਾਣੀ ਸੀਗਾ ਆਪਣੇ ਆਬਾਦੀ ਤੋਂ ਇਕੱਠਾ ਹੋ ਰਿਹਾ ਗਲੀ ਦੇ ਮੋੜੇ ਤੇ ਸਰਪੰਚ ਸਾਹਿਬ ਨੇ ਸਲਾਹ ਕੀਤੀ ਕਿ ਅਸੀਂ ਉਹ ਐਸਟੀਮੇਟ ਲਾਉਣ ਆਏ ਸੀ ਸਰਪੰਚ ਸਾਹਿਬ ਕਹਿੰਦਾ ਚਲ ਤੁਸੀਂ ਐਸਟੀਮੇਟ ਲਾ ਦਿਓ ਤੇ ਆਪਾਂ ਪੈ ਪਾਣੇ ਆ ਅਸੀਂ ਮਿੰਨਤੀ ਮਿੰਨਤੀ ਸਾਰੀ ਕਰ ਲਈ ਗੁਰਦੁਆਰਾ ਸਾਹਿਬ ਦੇ ਮੋੜੇ ਬਜਰੀ ਦੀ ਮਿੰਨਤੀ ਕਰ ਲਈ ਅਸੀਂ ਕਿ ਇੱਥੇ ਲੁੱਕ ਨਹੀਂ ਪਾਣੀ ਜੀ ਤੇ ਵਧੀਆ ਤਰੀਕੇ ਨਾਲ ਕੰਮ ਕਰ ਦੇਣਾ ਮਤਲਬ ਛੇ ਛੇ ਜੀ ਬਜਰੀ ਪਾ ਕੇ ਤੇ ਆਪਾਂ ਗੁਰਦੁਆਰਾ ਸਾਹਿਬ ਦਾ ਸਾਰਾ ਸੰਜੀ ਆ ਤੇ ਆਪਾਂ ਵਧੀਆ ਬਣਾ ਦਈਏ ਉਹ ਮਿੰਨਤੀ ਕਰ ਲਈ ਪੈਪਾ ਦੀ ਮਿੰਨਤੀ ਕਰ ਲਈ ਉਸ ਤੋਂ ਬਾਅਦ ਮੈਂ ਇੱਧਰ ਖੜਾ ਸੀ ਤੇ ਮੇਰੇ ਆ ਕੇ ਕੋਲ ਇਸ सोनू ਅਮਦੀਪ ਭਟੰਡਾ ਨੂੰ ਕੀ ਕਹਣਾ सोनू ਆ ਨਿਆਣਾ ਬੱਚਾ ਜਿਆ ਆ ਅੱਛਾ ਤੇ ਇਹ ਕੋਲ ਖੜਾ ਹੋ ਕੇ ਕਹਿੰਦਾ ਤੁਸੀਂ ਬਾਰੋ-ਬਾਰੀ ਉਹ ਕਰ ਲਈ ਆਪਣੇ ਜ਼ਮੀਨ ਦੀ ਬੋਲੀ ਜੀ ਦੇ ਸਾਨੂੰ ਐਸੀ ਕੋਟੇ ਦੇ ਪੈਸੇ ਦਿਓ ਦੋ ਹੈਨਾ ਮੈਂ ਫਿਰ ਸਰਪੰਚ ਸਾਹਿਬ ਨੂੰ ਕਿਹਾ ਮੈਂ ਕਿ ਯਾਰ ਮੈਨੂੰ ਤਾਂ ਪਤਾ ਨਹੀਂ ਇਹ ਕੋਟੇ ਦੇ ਇਦਾਂ ਦੇ ਪੈਸੇ ਹੁੰਦੇ ਆ ਕੋਈ ਇਹ ਕਹਿੰਦੇ ਜੀ ਨਹੀਂ ਉਹ ਤਾਂ ਕਹਿੰਦੇ ਪੈਸੇ ਜਿਹੜੇ ਬੋਲੀ ਹੁੰਦੀ ਆ ਉਹਦਾ ਜਿਹੜਾ ਠੇਕਾ ਹੁੰਦਾ ਉਹ ਅਸੀਂ ਸਿੱਧਾ ਬੈਂਕ ਜਮ੍ਹਾਂ ਕਰਾਈਦਾ ਜੀ ਹਾਂ ਇਹਦਾ ਕੋਈ ਬਖਰਾ ਨਹੀਂ ਹੁੰਦਾ ਸਭ ਤੋਂ ਵਧੀਆ ਗੱਲ ਇਹ ਆ ਵੀ ਉਸ ਜਿਹੜੇ ਪੈਸੇ ਆ ਉਹ ਸਭ ਤੋਂ ਪਹਿਲਾਂ ਵੋਟਾਂ ਤੋਂ ਪਹਿਲਾਂ ਉੱਥੇ ਉਹੀ ਪੈਸੇ ਦੇ ਨਾਲ ਛੜਕ ਬਣਾਈ ਜਾਂ ਇੰਟਰਲੌਕ ਲਾਇਆ ਉੱਥੇ ਪੈ ਪਾ ਦੇ ਦੂਸਰੇ ਦੇ ਨਾਲ ਪੈ ਪਾਏ ਆ ਪੈਸੇ ਨਾਲ ਉਹ ਹੁਣ ਉਸੇ ਉਹੀ ਪੈਸਾ ਲੱਗ ਰਿਹਾ ਅੱਜ ਅਵਾਦੀ ਤੇ ਲੱਗ ਰਿਹਾ ਸਿਕਾ ਸੋ ਇਹ ਕਿਹੜੇ ਕਾਰਨ ਹੋਵੇ ਕਿ ਜਿਹੜਾ ਉਸਨੇ ਸ਼ਿਕਾਇਤ ਤੁਹਾਡੇ ਖਿਲਾਫ ਦਰਜ ਕਰਵਾਈ ਸੀ ਬੀਤੇ ਦੋ ਦਿਨ ਪਹਿਲਾਂ ਕਿ ਤੁਸੀਂ ਗਾਲੀ ਗਲੋਚੀ ਦਿੱਤਾ ਨਹੀਂ ਜਦੋਂ ਉਹ ਫੇ ਮੈਨੂੰ ਕਿਹਾ ਵੀ ਤੂੰ ਹੁੰਦਾ ਕੌਣ ਆ ਇਹ ਗੱਲ ਕਰਨ ਵਾਲਾ ਹਨਾ ਦੇਖੋ ਜੀ ਮੈਂ ਇਹ ਹਾਥੀ ਬਾਵਾ ਬੈਠਾ ਹੋਵੇ ਗਦੇ ਤੋਂ ਉੱਚਾ ਹੀ ਹੁੰਦਾ ਹੁੰਦਾ ਜੀ ਭਵੇਂ 50 ਪੰਜਾਹ ਮੈਂਬਰ ਬਣ ਗਿਆ ਸਾਡੀ ਹਦਾ ਰੂਤ ਵਾ ਹਜੇ ਵੀ ਉੱਚਾਈ ਆ ਜੀ ਤੇ ਬਾਕੀ ਰਹੀ ਗੱਲ ਇਹ ਇਹ ਹਜੇ ਇੱਥੇ ਤੱਕ ਪਹੁੰਚਾ ਨਹੀਂ ਜਿੱਥੇ ਤੁਹਾਨੂੰ ਗੱਲ ਕਹਿੰਦਾ ਤੂੰ ਕੌਣ ਹੁੰਦਾ ਅਸੀਂ ਪਿੰਡ ਦੇ ਮੁਖੀਆਂ ਅਸੀਂ ਸਾਡੀ ਸਾਰੇ ਪਿੰਡ ਦੇ ਨਾਲ ਜ਼ਿੰਮੇਵਾਰਾ ਭਰਾਵਾਂ ਨਾਲ ਸਰਪੰਚ ਉਹਨਾਂ ਨਾਲ ਸਾਡੀ ਇੰਨੀ ਸਾਝ ਆ ਸਾਨੂੰ ਕੋਈ ਵੀ ਵਿਆਹ ਕੋਈ ਵੀ ਪ੍ਰੋਗਰਾਮ ਹੋ ਪਹਿਲਾਂ ਸਾਨੂੰ ਸੱਦੇ ਆ ਠੀਕ ਆ ਜੀ ਇਹ ਬੰਦਾ ਜਿਹੜਾ ਆ ਇਹ ਸਾਡੇ ਸਮਾਜ ਦੇ ਵਿੱਚ ਐਸਸੀ ਭਾਈਚਾਰੇ ਦੇ ਨਾਲ ਜ਼ਿੰਮੇਵਾਰੀ ਦੀ ਦੁਸ਼ਨੀ ਪਵਾ ਰਿਹਾ ਐਸਸੀ ਅਸੀਂ ਬਾਰ-ਬਾਰ ਕਰਕੇ ਇਹ ਪਰ ਇਹ ਵਧੀਆ ਗੱਲ ਨਹੀਂ ਹੋ ਇਹ ਬੰਦਾ ਹੈਗਾ ਹਜੇ ਬੱਚਾ ਹੈ ਬਾਕੀ ਇਹਦੇ ਘਰਦਿਆਂ ਨੂੰ ਵੀ ਸਮਝਾਉਣਾ ਚਾਹੀਦਾ ਜਾਂ ਤਾਂ ਇਹਨੂੰ ਕਿਤੇ ਕੰਮ ਤੇ ਲਾਉਣ ਠੀਕ ਹੈ ਜੀ ਜਾਂ ਤਾਂ ਵਿਆਹ ਉਹ ਕਰਕੇ ਕਿਤੇ ਇਹਨੂੰ ਕਰਨ ਕਿ ਨਹੀਂ ਇਹ ਸਾਰਾ ਦਿਨ ਫਿਰਦਾ ਆ ਛੋਟੇ ਛੋਟੇ ਬੱਚੇ ਆ 8-9 ਸਾਲ ਦੇ ਉਹਨਾਂ ਨੂੰ ਭੰਗ ਬਣਾਉਂਦਾ ਆ ਆਪ ਵੀ ਭੰਗ ਪੀਂਦਾ ਹੈ ਇਹ ਇਹਨੂੰ ਸਵਰਗ ਰਹੀ ਸੀ ਮੈਂ ਬੋਲਣਾ ਕਿ ਜੀ ਠੀਕ ਹੈ ਜੀ ਪਿੰਡ ਦੀ ਸਮਾਹ ਭਲਾਈ ਵਾਸਤੇ ਆਵਾਦੀ ਦੀ ਖਾਸ ਕਰਕੇ ਆਵਾਦੀ ਦੀ ਭਲਾਈ ਵਾਸਤੇ ਜੋ ਪੈ ਪਾਉਣਾ ਸੀ ਬੰਦਰ ਬਜਰੀ ਪਾਉਣੀ ਸੀ ਇਸ ਬੰਦੇ ਜਿੱਥੇ ਵੀ ਜਾਂਦਾ ਹੈ ਇਹ ਬਿਗਨ ਪਾਉਂਦਾ ਪੰਚਾਇਤ ਦੇ ਕੰਮ ਦੇ ਵਿੱਚ ਸੋ ਥਾਣੇ ਅੱਜ ਕੋਈ ਮੋੜਲੀ ਤਰ੍ਹਾਂ ਵੀ ਪੁੱਜੀ ਹੈਗੀ ਇੱਥੇ ਸਾਨੂੰ 10 ਘੰਟੇ ਟਾਈਮ ਦਿੱਤਾ ਸੀਗਾ ਅਸੀਂ ਆਪਣੇ ਜਿੰਨੇ ਸਮਰਥਕ ਸੀ ਘਰੋਂ ਲੈ ਕੇ ਪਹੁੰਚੇ ਆ ਹੁਣ ਐਸਐਚਓ ਸਾਹਿਬ ਏਐਸਆਈ ਸਾਹਿਬ ਫੋਨ ਕਰਦੇ ਆ ਉਹ ਫੋਨ ਨਹੀਂ ਉਠਾ ਰਿਆ ਮੈਨੂੰ ਤਾਂ ਲੱਗਦਾ ਵੀ ਜੇ ਡਰ ਗਿਆ ਉਹ ਜਾਂ ਇਹਦਾ ਕੋਈ ਤੁਰਦਾ ਨਹੀਂ ਹੋਊਗਾ ਪਿੰਡ ਦੇ ਵਿੱਚ ਕਿਉਂਕਿ ਬਣੀ ਜਿਆਦਾ ਹੈ ਦੀ ਹੈਨਾ ਦੋ ਤਾਂ ਹੈਗੇ ਮੁੰਡੇ ਜਿਹੜੇ ਮਤਲਬ ਨਾਲ ਦੇ ਹੈਗੇ ਆ ਉਹਨਾਂ ਨੂੰ ਲੈ ਲੂ ਫਿਰਦਾ ਤੇ ਇਸ ਕਰਕੇ ਤੇ ਅਸੀਂ ਹੁਣ ਸਾਨੂੰ ਇਹ ਨਹੀਂ 10 ਵਜੇ 10 ਤਰੀਕ ਦਾ 4 ਵਜੇ ਟਾਈਮ ਦਿੱਤਾ ਆ ਅਸੀਂ ਜਾਵਾਂਗੇ ਅਸੀਂ ਤਾਂ ਕਿਉਂ ਅਸੀਂ ਆਪਣੇ ਜੋ ਆਪਣੇ ਨਲਕੇ ਤੁਹਾਡੇ ਗੰਦੇ ਪਾਪ ਕੇ ਸ਼ਿਕਾਇਤ ਕਰਤਾ ਅਮਰੀਤ ਟੰਡਾ ਹੁਣ ਫੋਨ ਨਹੀਂ ਉਠਾ ਰਿਹਾ ਹਾਂ ਫੋਨ ਨਹੀਂ ਉਠਾ ਰਿਹਾ ਹਾਂ ਕਿਉਂਕਿ ਉਹ ਦਮ ਹੈ ਨਹੀਂ ਵਿੱਚ ਗਲਤ ਆਇਆ ਹਨ ਪੁਲਿਸ ਅਧਿਕਾਰੀਆਂ ਤੁਹਾਨੂੰ ਦੁਆਰਾ ਸਮਾਂ ਦਿੱਤਾ ਹੈ ਕੋਈ ਸ਼ੁਰੂ ਨਹੀਂ ਹਾਂ ਹਾਂ ਦੱਸ ਦਿਆ 4 ਵਜੇ ਦਿੱਤਾ ਜੀ ਅਈ ਦਾ ਪ੍ਰਸ਼ਾਸਨ ਦਾ ਕਹਿਣਾ ਮੰਨਾਂਗੇ ਕਿਉਂਕਿ ਇਹ ਉਹਨਾਂ ਤੋਂ ਖਿਲਾਫ ਚੱਲੇ ਗਿਆ ਨਹੀਂ ਆਇਆ ਆਪੇ ਟਾਈਮ ਦੇ ਕੇ ਆਪੇ ਨਹੀਂ ਆਇਆ ਕਿਰਨ ਭਾਈ ਆਪਣੇ ਮੇਰਾ ਨਾਮ ਰਾਮ ਲੁਆ ਹੈ ਪਿੰਡ ਨਾਨਕ ਨੀਤੋ ਸਰ ਤੁਸੀਂ ਵੀ ਇੱਥੇ ਪੁੱਜੇ ਹੈਗੇ ਆ ਇਸ ਮਾਮਲੇ ਬਰਤੀ ਕੀ ਕਹਿਣਾ ਤੁਹਾਡਾ ਹਾਂ ਜੀ ਮੈਂ ਇਸ ਕਰਕੇ ਪਹੁੰਚਿਆ ਹਾਂ ਜੀ ਛੇੜੂ ਪਿੰਡ ਦੇ ਅਸੀਂ ਹਾਂਜੀ ਹਾਂ ਉਹ ਪਿੰਡ ਦੇ ਹਰ ਪੰਚਾਇਤੀ ਕਮੇਟੀ ਹਰ ਮਲੋ ਪਿੰਡ ਦੇ ਕੋਈ ਵੀ ਕੰਮ ਵਿੱਚ ਪੂਰੇ ਸਹਿਯੋਗ ਦਿੰਦੇ ਆ ਜਰੂਰਤ ਨਹੀਂ ਹੁੰਦਾ ਵੀ ਪੰਚਾਇਤ ਮੈਂਬਰ ਹੀ ਮੀਟਿੰਗ ਨੂੰ ਅਟੈਂਡ ਕਰ ਸਰ ਦੂਜਾ ਬੰਦਾ ਵੀ ਪਿੰਡ ਦਾ ਹਰ ਇੱਕ ਮੈਂਬਰ ਨੂੰ ਅਧਿਕਾਰ ਆ ਵਾਸੀ ਨੂੰ ਅਧਿਕਾਰ ਆ ਕਿ ਪਿੰਡ ਦੇ ਚੰਗੇ ਕੰਮ ਦੇ ਵਿੱਚ ਸਹਿਯੋਗ ਕਰਨਾ ਤੇ ਸਾਥ ਦੇਣਾ ਟੰਡਾ ਪੱਤਰਕਾਰਾਂ ਦੇ ਨਾਲ-ਨਾਲ ਉਹ ਐਸੀ ਪੰਚ ਬਣਿਆ ਜਰੂਰ ਨੂੰ ਇਸ ਚੀਜ਼ਾਂ ਬਾਰੇ ਜਾਣਕਾਰੀ ਨਹੀਂ ਪੰਚਾਇਤ ਦੇ ਰੂਲ ਕਾਨੂੰਨ ਮਤਾ ਕੋ ਨੂੰ ਜਾਣਕਾਰੀ ਨਹੀਂ ਜਿਹੜੇ ਮਤਾ ਕੋ ਸਿੱਧੀ ਆ ਕੇ ਮੰਗਾ ਐਸਸੀ ਦੇ ਗ੍ਰਾਂਟ ਦੇ ਪੈਸੇ ਦਿਓ ਕਿਹੜੇ ਹਿਸਾਬ ਨਾਲ ਪੈਸੇ ਮੰਗਦੇ ਆ ਨਹੀਂ ਹੁੰਦਾ ਐਸੀ ਦੀ ਸ਼ਾਮਰਾੜ ਦੀ ਜ਼ਮੀਨ ਦੀ ਜਿਹੜੀ ਬੋਲੀ ਹੁੰਦੀ ਆ ਉਹ ਸਰਕਾਰ ਦੀਆਂ ਜੋ ਹਦਾਇਤਾਂ ਸੀ ਹਦਾਇਤਾਂ ਦੇ ਮੁਤਾਬਕ ਇਸ ਵਾਰ ਚੜੂ ਦੀ ਬੋਲੀ ਹੋਈ ਆ ਜੇ ਉਹ ਬੋਲੀ ਗਲਤ ਹੋਈ ਆ ਤਾਂ ਉਹਨੂੰ ਚੈਲੰਜ ਕਰ ਸਕਦਾ ਵਿੜਪੀਓ ਦਫ਼ਤਰ ਫਵਾੜਾ ਚ ਜੀ ਨਾ ਕਿ ਕੰਪਲੀਟ ਥਾਣੇ ਵਿੱਚ ਦੇ ਕੇ ਗੱਲ ਕੋ ਚੈਲੰਜ ਕਰ ਸਕਦਾ ਕਿਉਂਕਿ ਉਹਨੂੰ ਇਸ ਕੀ ਦੀ ਜਾਣਕਾਰੀ ਨਹੀਂ ਅਸੀਂ ਕਹਿੰਦੇ ਆ ਨਾਨਕਨਰੀ ਦੀ ਜਿਹੜੀ ਜ਼ਮੀਨ ਆ ਅੱਜ ਵੀ ਉਹ ਖਾਲੀ ਪਈ ਆ ਜੇ ਉਹ ਚਾਹਵਾਨ ਹੈਗਾ ਜੀ ਲੈਣ ਵਾਲਾ ਜਾਂ ਉਹਦੇ ਕੋਲ ਕੋ ਬੰਦਾ ਹੈਗਾ ਲੈ ਕੇ ਦੇਣ ਵਾਲਾ ਸੀ ਦੇਣ ਨੂੰ ਤਿਆਰ ਆ ਉਹ ਲੈ ਆ ਕੇ ਅਨੁਲ ਸਾਂ ਨਾਲ ਕਨੈਕਟ ਕਰੇ ਅਸੀਂ ਦੇਣ ਨੂੰ ਤਿਆਰ ਬੋਲੀ ਜ਼ਮੀਨ ਤੇ ਚੱਕੇ ਬੋਲੀ ਚੱਕਦਾ ਜੋ ਰੇਟ ਤੇ ਘੜੂ ਦੀ ਬੋਲੀ ਹੋਈ ਆ ਉਸ ਰੇਟ ਤੇ ਅਸੀਂ ਬੋਲੀ ਜ਼ਮੀਨ ਤੇ ਕਰਾਉਣ ਨੂੰ ਤਿਆਰ ਆ ਲੈਣ ਵਾਲਾ ਚਾਹਵਨ ਕੋਈ ਵੀ ਲੈ ਕੇ ਆਵੇ ਤੇ ਦੂਜੀ ਗੱਲ ਇਹ ਆ ਵੀ ਪਿੰਡ ਦੇ ਜਿਹੜੇ ਵਿਕਾਸ ਦੇ ਕੰਮ ਆ ਉਹਦਾ ਸਾਥ ਦੇਣਾ ਚਾਹੀਦਾ ਸਹਿਯੋਗ ਕਰਨਾ ਚਾਹੀਦਾ ਨਾ ਕਿ ਪਿੰਡ ਦੇ ਹਰ ਕੰਮ 'ਚ ਵਿਗਨ ਪਾਉਣੀ ਚਾਹੀਦੀ ਆ ਬਾਰ-ਬਾਰ ਜਾਤੀਵਾਦ ਜਾਤੀਵਾਦ ਕਰਕੇ ਚੰਗੀ ਗੱਲ ਨਹੀਂ ਪਿੰਡ 'ਚ ਧੜੇਬੰਦੀ ਬਣਾਉਣੀ ਸਮਾਜ ਦੇ ਵਿੱਚ ਭੇਦਭਾਵ ਪੈਦਾ ਕਰਨਾ ਇਹ ਗਲਤ ਗੱਲ ਆ ਛੋੜੂ ਪਿੰਡ ਬਹੁਤ ਵਧੀਆ ਕਰਦੇ ਸਾਰੇ ਲੋਕ ਵਧੀਆ ਪਰ ਕੁਛ ਜਿਹੜੀਆਂ ਨੀਤੀਆਂ ਚੱਲ ਰਹੀਆਂ ਇਹ ਗਲਤ ਆ ਜੇ ਪਿੰਡ ਵਿੱਚ ਕੋਈ ਗਲਤ ਕੰਮ ਹੁੰਦਾ ਉਹਦੀ ਕੰਪਲੀਟ ਕਰਨੀ ਬਣਦੀ ਆ ਨਾ ਕਿ ਕਿਸੇ ਨਾਲ ਗਾਲੀ-ਕਲੋਚਾ ਲੜਨਾ ਕਿਉਂਕਿ ਪਿੰਡ ਦੇ ਕੰਮ ਕਰਨ ਲਈ ਗ੍ਰੋਪਕ ਵੀ ਨਵੇਂ ਸਰੋ ਕੰਮ ਸਟਾਰਟ ਕਰਦੇ ਆ ਉਥੇ ਪੰਚਾਇਤ ਦਾ ਮੈਂਬਰ ਵੀ ਆਉਂਦਾ ਪਿੰਡ ਦੇ ਲੋਕ ਵੀ ਆ ਸਕਦੇ ਆ ਹਰ ਇੱਕ ਨੂੰ ਅਧਿਕਾਰ ਆ ਪਿੰਡ ਦੇ ਕੰਮ ਵਿੱਚ ਜ਼ਰੂਰੀ ਨਹੀਂ ਵੀ ਪੰਚਾਇਤ ਵੀ ਲੋਕਾਂ ਨੇ ਬਣਾਈ ਆ ਭਾਜੀ ਕੋਈ ਵਿਸ਼ਨਪਾਲ ਗਿਆ ਅਬ੍ਰੇਟਡ ਹੈਗੀ ਪੁਰਾਣੀ ਰੰਜਿਸ਼ ਤੇ ਨਹੀਂ ਜਿਸ ਤੇ ਕਰਦੇ ਇੱਕ ਕੰਮ ਸਾਰਾ ਹੋ ਰਿਹਾ ਨਹੀਂ ਰੰਜਿਸ਼ ਦਾ ਕੋਈ ਨਹੀਂ ਸਰਬ ਇੱਕ ਪਹਿਲੀ ਵਾਰ ਹੀ ਚੋਣ ਜਿੱਤਣ ਦਾ ਗਰੂਰ ਹੋ ਜਾਂਦਾ ਵੀ ਜਿਆਦਾ ਬੋਤਾ ਨਾ ਜਤਗੇ ਜਾਨੀ ਕਿ ਤੋਂ ਅੱਜ ਤੋਂ ਇਤਿਹਾਸ ਦੇਖ ਲੋ ਜਿਹੜੇ ਹਰ ਸਾਲ 10 15 15 ਸਾਲ ਵੀ ਜਿੱਤਨੇ ਰੂ ਵੀ ਕਿਸੇ ਟਾਈਮ ਪੁੰਦੇ ਪਾੜੇ ਦੇ ਬੰਦੇ ਇਹ ਕੋਈ ਗੱਲ ਨਹੀਂ ਅੱਜ ਐਦ ਕੀ ਹੈਗੇ ਕੱਲ ਨੂੰ ਅਸੀਂ ਪ੍ਰਸ਼ਾਸਨ ਨਾਲ ਕੀ ਗੱਲਬਾਤ ਹੋਈ ਤੁਹਾਡੀ ਅੱਜ ਪ੍ਰਸ਼ਾਸਨ ਦੇ ਨਾਲ ਇਹ ਗੱਲ ਹੋਈ ਸੀ ਜੀ ਅੱਜ ਇਹਦਾ ਟਾਈਮ ਰੱਖਿਆ ਗਿਆ ਸੀਗਾ ਤੇ ਪਰ ਅੱਜ ਬੁਲਾਇਆ ਗਿਆ 10 ਵਜੇ ਟਾਈਮ ਸੀ ਕਿ ਉਹ ਮੋਲੀ ਪਾਰਟੀ ਆਈ ਨਹੀਂ ਗਈ ਹਾਲਾਂਕਿ ਉਹ ਆਏ ਵੀ ਆ ਫਵਾੜੇ 'ਚ ਫਵਾੜੇ ਪਤਾ ਲੱਗਾ ਸੀ ਆਪਣੇ ਪਹਿਲਾਂ ਸਪੀ ਦਫ਼ਤਰ ਗਏ ਤੇ ਹੁਣ ਡੀਐਸਪੀ ਦਫ਼ਤਰ ਵੀ ਗਏ ਤੇ ਹੋ ਕੇ ਗਏ ਪਰ ਉਹ ਕਹਿੰਦੇ ਨਹੀਂ ਅਸੀਂ ਆਏ ਨਹੀਂ ਅਸੀਂ ਉਹਨੂੰ ਰਿਵਿਊਟ ਕੀਤੀ ਸਰਬੱਤ ਲਈ ਧੰਨਵਾਦ ਕਿ ਆਪਣਾ ਵੀ ਇਹੀ ਪਿੰਡ ਚੜੂ ਹਾਂਜੀ ਪਿੰਡ ਚੜੂ ਦੀ ਕੀ ਮਾਮਲਾ ਹੋ ਗਿਆ ਸਾਰਾ ਕਾਫੀ ਮਾਮਲਾ ਵਧੀਆ ਨਜ਼ਰ ਆ ਰਿਹਾ ਮਾਮਲਾ ਤਾਂ ਕੋਈ ਐਡਾ ਨਹੀਂ ਸੀ ਜਾਣ ਕੇ ਇਹਨਾਂ ਨੇ ਬਤਾ ਲਿਆ ਬੰਦਿਆਂ ਨੇ ਮਾਮਲਾ ਪਿੰਡ ਦੀ ਭਲਾਈ ਲਈ ਕੰਮ ਚੱਲ ਰਿਹਾ ਹੈ ਵਿਕਾਸ ਕਰਜਾਂ ਦਾ ਕੰਮ ਚੱਲ ਰਿਹਾ ਹੈ ਸਾਰੀ ਪੰਚਾਇਤ ਸੀ ਉੱਥੇ ਹੋਰ ਪਿੰਡ ਦੇ ਪ੍ਰਬੰਧੇ ਸੱਜਣ ਜੀ ਉਹ ਪਾਈਪਾਂ ਦੀ ਬੇਨਤੀ ਹੋ ਰਹੀ ਸੀ ਪਾਈਪਾਂ ਦੀ ਬੇਨਤੀ ਕਰਕੇ ਤਾਂ ਇੱਕ ਗੁਰਦਾਰ ਸਾਹਿਬ ਦੇ ਮੁਰੇ ਜਗ੍ਹਾ ਤੇ ਹਰ ਕੁਝ ਪਾਉਣੀ ਸੀ ਸਾਰਾ ਸਭ ਕੁਝ ਹੋ ਗਿਆ ਬੇਨਤੀ ਅੰਤੀ ਹੋ ਗਈ ਉੱਥੇ ਸਾਡੇ ਵਿੱਚੋਂ ਸਾਡਾ ਮੈਂਬਰ ਹੈ ਪੰਚਾਇਤ ਮੈਂਬਰ ਜੀ ਜੀ ਉੱ비 ਉੱਤੇ ਪਹੁੰਚ ਗਿਆ ਉਹਦੇ ਨਾਲ ਹੋਰ ਪੰਚਾਇਤ ਲਈ ਦੀ ਪੰਚਾਇਤ ਮੈਂਬਰ ਜਿਹਦਾ ਹਸਬੰਡ ਸੀਗਾ ਉਹ ਆਣ ਕੇ ਗੱਲਾਂ ਕਰਦੇ ਸੀ ਵੀ ਜਿਹੜਾ ਆਪਣਾ ਫੰਡ ਹੁੰਦਾ ਹੈ ਆਪਣਾ ਜਿਹੜੇ ਐਸਸੀ ਫੰਡ ਮੰਗਦੇ ਸੀ ਕਹਿੰਦੇ ਗੱਲਾਂ ਕਰਦੇ ਵੀ ਸਾਡਾ ਐਸਸੀ ਫੰਡ ਉਹ ਸਾਨੂੰ ਦਿੱਤਾ ਜਾਵੇ ਉਹ ਬਿਸ਼ਨ ਪਾਲ ਵੀ ਖੜਾ ਸੀ ਬਿਸ਼ਨ ਪਾਲ ਨੇ ਗੱਲਾਂ ਆਣ ਕੇ ਸੰਸਾਭ ਨੇ ਗੱਲ ਕਰਦਾ ਵੀ ਜਿਹੜੀ ਉਹ ਫੰਡ ਹੁੰਦਾ ਵੀ ਇਹਨਾਂ ਨੂੰ ਦੇ ਦਿਓ ਕਿਹੜਾ ਫੰਡ ਹੁੰਦਾ ਤੁਹਾਨੂੰ ਤਾਂ ਪਤਾ ਨਹੀਂ ਕਿਹੜਾ ਫੰਡ ਹੁੰਦਾ ਉਹਦੇ ਤੋਂ ਇਸ ਗੱਲ ਤੋਂ ਬਾਅਦ ਬਾਅਦ ਉਹ ਕਮਿਸ਼ਨਰ ਨੂੰ ਕਹਿਣ ਲੱਗਿਆ ਵੀ ਤੂੰ ਕੌਣ ਆਂ ਹੁੰਦਾ ਬੋਲਣ ਵਾਲਾ ਜਿਹੜੀ ਪਿੰਡ ਦੀ ਪੰਚਾਇਤ ਆ ਪੰਚਾਇਤ ਵੀ ਲੋਕਾਂ ਨੇ ਜੁਣੀ ਆ ਲੋਕਾਂ ਨੇ ਪਿੰਡ ਦੇ ਜੇ ਪੰਚਾਇਤ ਜੁਣੀ ਆ ਪੰਚਾਇਤ ਆਪਣੇ ਆਪ ਨਹੀਂ ਬਣ ਗਈ ਲੋਕਾਂ ਨੇ ਵੋਟਾਂ ਵਾਈਆਂ ਫੜਣੇ ਆ ਤੇ ਜਿਹੜੇ ਹੋਰ ਪਿੰਡ ਦੇ ਲੋਕ ਆ ਉਹਨਾਂ ਨੂੰ ਵੀ ਬੋਲਣ ਦਾ ਅਧਿਕਾਰ ਆ ਜੇ ਕੋਈ ਪਿੰਡ ਦਾ ਵਿਕਾਸ ਕਾਰ ਚੱਲਦਾ ਕੋਈ ਗਲਤ ਕੰਮ ਹੁੰਦਾ ਕੋਈ ਸਲਾਹ مشورہ ਉਹਨਾਂ ਨੂੰ ਵੀ ਲੈਣਾ ਬਣਦਾ ਹਰੇਕ ਬੰਦੇ ਨੂੰ ਹਰੇਕ ਪਿੰਡ ਦੇ ਨਾਗਰਿਕ ਨੂੰ ਉੱਥੇ ਬੋਲਣ ਦਾ ਸਲਾਹ ਦੇਣ ਦਾ ਸਾਰੀਆਂ ਗੱਲਾਂ ਤੋਂ ਬਾਅਦ ਇਹ ਦੱਸੋ ਕਿ ਪ੍ਰਸ਼ਾਸਨ ਨਾਲ ਤੁਹਾਡੀ ਕੀ ਗੱਲਬਾਤ ਹੋਈ ਹੈਗੀ ਔਰ ਤੁਸੀਂ ਹੁਣ ਕੀ ਮੰਗ ਕਰਦੇ ਇੱਥੇ ਇਕੱਠੇ ਹੋਏ ਹੈਗੇ ਅਸੀਂ ਤਾਂ ਮੰਗ ਕਰਦੇ ਆ ਕਿ ਜਿਹੜੇ ਪਿੰਡ ਦੇ ਵਿਕਾਸ ਕੰਮ ਚੱਲਦੇ ਆ ਉਹਨਾਂ 'ਚ ਅੜਿੱਕਾ ਨਾ ਡਾਵੇ ਇਹਰੇ ਕੰਮ 'ਚ ਅੜਿੱਕਾ ਨਾ ਆਇਦਾ ਪ੍ਰਸ਼ਾਸਨ ਨੂੰ ਅਪੀਲ ਬੇਨਤੀ ਕਰਦੇ ਆ ਵੀ ਉਹਨਾਂ ਨੇ ਸਾਨੂੰ ਅੱਜ 10 ਵਜੇ ਦਾ ਟਾਈਮ ਦਿੱਤਾ ਸੀ ਆਪਾਂ 10 ਵਜੇ ਸਾਰੇ ਬੰਦੇ ਅੱਜ ਬਹੁਤ ਬੰਦੇ ਸੀ ਗਏ ਹੋ ਕੋਈ ਸੰਚਲੇ ਗਾੜੀ ਕਿ ਉਹ ਮੋਲੀ ਟੀਮ ਨਹੀਂ ਪਹੁੰਚੀ ਉੱਤੇ ਅਜੇ ਪਹੁੰਚੀ ਨਹੀਂ ਗੱਲਬਾਤ ਲਈ ਧੰਨਵਾਦ ਅਮਰਜੀਤ ਸਾਹਿਬ ਕੀ ਗਣਾ ਤੁਹਾਡਾ ਇਦਾਂ ਜੀ ਇਹ ਬੰਦਾ ਨਾ ਮਤਲਬ ਸਾਡੇ ਪਿੰਡੋਂ ਸੜਕ ਬਣ ਲੱਗੀ ਆ ਸਾਨੂੰ ਪਤਾ ਸਾਨੂੰ ਨਹੀਂ ਪਤਾ ਵੀ ਸਰਪੰਚ ਸਾਹਿਬ ਕਿੱਦਾਂ ਪਾਸ ਕਰਾਇ ਕਿਦ ਤੱਕ ਨਹੀਂ ਜਦ ਕਿ ਸਾਨੂੰ ਪਹਿਲਾਂ ਉਹ ਟਾਈਮ ਕਹਿੰਦੇ ਸੀ ਅਗਲੇ ਮਾਰਚ ਅਗਲੇ ਸਾਲ ਜਿਹੜਾ 26 ਮਾਰਚ ਤੋਂ ਪਹਿਲਾਂ ਨਹੀਂ ਗੱਲ ਕਰਨੀ ਇਹ ਪੁਆਇੰਟ ਰੱਖਿਆ ਉਹਨਾਂ ਨੇ ਗਵਰਨਮੈਂਟ ਨੇ ਜਦ ਗਏ ੱਟਕੇ ਨਾਲ ਲੈ ਕੇ ਆਇਆ ਜਾਂ ਕਿੱਦਾਂ ਪਾਸ ਕਰਾ ਲਈ ਸੜਕ ਜਿਸ ਦਿਨ ਦੀ ਸੜਕ ਬਣਨੀ ਸ਼ੁਰੂ ਹੋਈ ਆ ਉਹ ਰਹਿੰਦੇ ਇਹ ਕਦੀ ਇਹ ਦਾ ਇਹ ਦਾ ਡੈੜੀ ਦਾ ਰੋਕ ਦਿੰਦਾ ਆ ਕਦੀ ਇਹ ਰੋਕ ਦਿੰਦਾ ਘੱਟੋ ਘੱਟ ਮਹੀਨਾ ਹੋ ਗਿਆ ਇਸੇ ਕੰਮ ਨੂੰ ਚਾਲਦੇ ਸੜਕ ਤਾਂ ਸਰ ਸਾਰੇ ਸੁਵਿਧਾ ਵਾਲੀ ਹੈਗੀ ਲੋਕਾਂ ਦੀ ਬਸ ਇਹ ਉਹ ਕਦੇ ਕਹਿੰਦੇ ਬਟਾ ਇੱਥੋਂ ਨਹੀਂ ਮਾਇਆ ਇੱਥੇ ਉੱਚਾ ਮਤਲਬ ਸੜਕ ਨਹੀਂ ਬਣ ਦੇ ਰਿਹਾ ਜੀ ਜਦ ਕੇ ਸਮਝਾਇਆ ਵੀ ਪੈਂਦੀ ਮਸਿਰ ਕਿਸੇ 15 ਸਾਲਾਂ ਬਾਅਦ ਸੜਕ ਬਣ ਲੱਗੀ ਆ ਤੁਹਾਨੂੰ ਪਤਾ ਨਹੀਂ ਵੀ ਕਿੱਦਾਂ ਸੜਕ ਪਾਸ ਹੋਈ ਆ ਹੁਣ ਮਸਲਾ ਥਾਣੇ ਤੱਕ ਪਹੁੰਚ ਗਿਆ ਵਾ ਤੁਸੀਂ ਵੱਡੀ ਕਤਰਨ ਨਾਲ ਇੱਥੇ ਆਏ ਹੈਗੇ ਆ ਕੀ ਗੱਲਬਾਤ ਹੋਈ ਅੰਦਰ ਗੱਲਬਾਤ ਕੋਈ ਨਹੀਂ ਆਇਆ ਨਹੀਂ ਮੋਰ ਆਇਆ ਨਹੀਂ ਹੈਗੇ ਤੁਸੀਂ ਕੀ ਮੰਗ ਕਰਦੇ ਹਣ ਅਸੀਂ ਮੰਗ ਕਰਦੇ ਆ ਵੀ ਪਿੰਡ ਦਾ ਕੰਮ ਹੋਣਾ ਚਾਹੀਦਾ ਹੋਣ ਦਿਓ ਉਹ ਸੜਕ ਆ ਪੱਥਰ ਪਿਆ ਆ ਉਹਦੇ ਤੇ ਮਿੱਟੀ ਵੀ ਨਹੀਂ ਪੈਣ ਦਿੰਦੇ ਇਹ ਕੇ ਆ ਇਹਦਾ ਪਿਓ ਆ ਇਹ بس ਉਹ ਜਦੋਂ ਆ ਕੇ ਲੇਵਰ ਲੱਗਦੀ ਆ ਉਹਨਾਂ ਨਾਲ ਲੜ ਪੈਂਦੀ ਆ ਉਹ ਕਹਿੰਦੇ ਨਹੀਂ ਪਾਉਣ ਦੇਣਾ ਅਸੀਂ ਤਾਂ ਨਹੀਂ ਪਾਉਣ ਦੇਣਾ ਸਰਪੰਚ ਸਾਹਿਬ ਆਪਣੇ ਸਮਤਖਾਂ ਸਮੇਤ ਤੁਸੀਂ ਥਾਣਾ ਸਦਰ ਪੁਜੀ ਹੈਗੇ ਕੀ ਮਾਮਲਾ ਹੈ ਸਾਰਾ ਇੱਥੇ ਪੁਜੀ ਨੇ ਸਾਾਨੂੰ ਇੱਥੇ ਬੁਲਾਇਆ ਗਿਆ ਸੀ ਐਕਚੁਅਲੀ ਜੀ ਪਰ ਪਰਸੂ ਸਾਡੇ ਪਿੰਡ ਨਾਲ ਸੜਕ ਬਣ ਰਹੀ ਆ ਢੇੜੂ ਦੇ ਆਲੇ ਦੋਲੇ ਤੇ ਉੱਥੇ ਥੋੜਾ ਜਿਹਾ ਫੀਵਰੇਜ ਦਾ ਕੰਮ ਥੋੜਾ ਜਿਹਾ ਸੀਗਾ ਤੁਸੀਂ ਪਾਉਣ ਲਈ ਨਾ ਗੁਰਦੁਆਰਾ ਬਾਬਾ ਰੋਜ਼ਾਤ ਮਾਰੇ ਦਾ ਗੁਰਦੁਆਰਾ ਹੈ ਉੱਥੇ ਮਿਲਤੀ ਮੁਰਗੀ ਕਰਦੇ ਸੀ ਉੱਥੇ ਇਕੱਠੇ ਹੋਗਾ ਤੇ ਉੱਥੇ ਸਾਡੀ ਪੰਚਾਇਤ ਦੇ ਹੋਰ ਮੈਂਬਰ ਅਮੋ ਜੀ ਢੰਡਾ ਵੀ ਆ ਗਿਆ ਉਹ ਉੱਥੇ ਇੱਕ ਦੂਸਰੇ ਮੈਂਬਰ ਨੂੰ ਕਹਿ ਰਿਹਾ ਸੀ ਕਿ ਜਿਹੜੀ ਐਸਸੀ ਗ੍ਰਾਂਟ ਆ ਜਿਹੜੀ ਪੰਚਾਇਤ ਤੋਂ ਉਹਦੇ ਪੈਸੇ ਮੰਗਣੇ ਆ ਜੀ ਤੇ ਉੱਥੇ ਬਿਸ਼ਨਪਾਲ ਵੀ ਸੀ ਇਹ ਸੁਣ ਲੈਣ ਮੈਨੂੰ ਕਿਹਾ ਸਾਨੀ ਸਾਹਿਬ ਇਹ ਪੈਸੇ ਮੰਗਦੇ ਐ ਐਸਸੀ ਗ੍ਰਾਂਟ ਦੇ ਜੀ ਕਿਹਾ ਐਸਸੀ ਗ੍ਰਾਂਟ ਤਾਂ ਕੋਈ ਹੁੰਦੀ ਨਹੀਂ ਨਾ ਗ੍ਰਾਂਟ ਤਾਂ ਸਾਂਝੀ ਹੁੰਦੀ ਸਾਰੀ ਲਾਈਦੀ ਆ ਉੱਥੋਂ ਗੜੋ ਵਾਲੀ ਹੋਣਾ ਕੰਮ ਸ਼ੁਰੂ ਹੋ ਗਿਆ ਕੋਈ ਬਹੁਤ ਵੱਧ ਘੱਟ ਬੋਲੇ ਉਸ ਤੋਂ ਬਾਅਦ ਫਿਰ ਉਹ ਜੀ ਅਸੀਂ ਇੱਕ ਪਿੰਡ ਕੱਲ ਨਿਬੜ ਜੂ ਉਹ ਥਾਣੇ ਆ ਗਏ ਤੇ ਉਹ ਫਿਰ ਥਾਣੇ ਨੇ ਸਾਨੂੰ ਬੁਲਾਇਆ ਤਾ ਹੋਰ ਆਪ ਆਇਆ ਮੇ ਪੱਜ ਜੀ ਸੋ ਥਾਣੇ ਤੇ ਜਿਹੜੀ ਪੁਲਿਸ ਅਧਿਕਾਰੀ ਨਾਲ ਤੁਹਾਡੀ ਕੀ ਗੱਲਬਾਤ ਹੋਈ ਉਹ ਹੋਰ ਟਾਈਮ ਦੇਣਗੇ ਤੇ ਹੋਰ ਉਹ ਕਹਿੰਦੇ ਵੀ ਅਸੀਂ ਉਹਨੂੰ ਕਿਹਾ ਸੀ ਉਹ ਕਹਿੰਦਾ ਮੈਂ ਸ਼ਾਮ ਨੂੰ ਆ ਸਕਦਾ ਮੇਰੇ ਕੋਲ ਟਾਈਮ ਨਹੀਂ ਹੈਗਾ ਨਹੀਂ ਕੀ ਮੋਰਲੀ ਪਾਰਟੀ ਨੂੰ ਟਾਈਮ ਦਿੱਤਾ ਗਿਆ ਸੀ ਥਾਣੇ ਵੱਲੋਂ ਦਿੱਤਾ ਗਿਆ ਸੀ ਹੋਰ ਉਦਾਂ ਸਾਨੂੰ ਤੁਹਾਨੂੰ ਉਦਾਂ ਥੋੜਾ ਕਹਿਣਾ ਸੀ 10 ਵਜੇ ਦਾ ਟਾਈਮ ਦਿੱਤਾ ਟਾਈਮ ਦੱਸਦਾ ਦਿੱਤਾ ਜਿਹੜੀ ਜੀ ਜਿਵੇਂ ਤੁਹਾਡੇ ਕਹਿੰਦੇ ਕੋਈ ਨਹੀਂ ਪੁੱਜਿਆ ਹੈਗਾ ਇੱਥੇ ਨਹੀਂ ਇੱਥੇ ਕੋਈ ਨਹੀਂ ਆਇਆ ਸੀ ਕਿਹਾ ਸੀ ਪੁਲਿਸ ਨੂੰ ਹੁਣ ਤੱਕ ਦੁਬਾਰਾ ਕੋਈ ਟਾਈਮ ਦਿੱਤਾ ਗਿਆ ਆ 10 ਤਰੀਕ ਦਾ ਟਾਈਮ ਦਿੱਤਾ ਗਿਆ ਕੋਈ ਪਰ ਅਸੀਂ ਵੇਖਾਂਗੇ ਤੇ ਅਧਿਤਰੀ ਮਸਲਾ ਕਰਨੀ ਆ ਅਸੀਂ ਰੂਤ ਬਸ ਜਿਹੜੇ ਬਿਸ਼ਨਪਾਲ ਹੈਗੇ ਪਹਿਲਾਂ ਕੋਈ ਮੈਂਬਰ ਪੰਚਾਇਤ ਵਗੈਰਾ ਜੋ ਕੋਈ ਉਧਰ ਰਿਹਾ ਇਹਨਾਂ ਕੋ ਆ ਜੀ ਪਹਿਲਾਂ ਇਹਦੀ ਵਾਈਫ ਸੀ ਮੈਂਬਰ ਪੰਚਾਇਤ ਲੇਕਿਨ ਇਹ ਸਾਡੇ ਨਾਲ ਸਰਪੰਚ ਜੀ ਸਮਝੋ ਤੁਸੀਂ ਸਾਡੇ ਨਾਲ ਹੀ ਇਹ ਕਹਿੰਦਾ ਜਾ ਰਿਹਾ ਜਿਸ ਦਿਨ ਬੋਲੀ ਸੀ ਨਾ ਜੀ ਮੈਂ ਫੋਨ ਕੀਤਾ ਇਹਨੂੰ ਪੈਸੇ ਲਿਖੇ ਮੈਨੂੰ ਪਤਾ ਸੀ ਇਹਨ ਕੋਈ ਨਾ ਕੋਈ ਮੁੱਦਾ ਖੜਾ ਕਰਨਾ ਕਹਿੰਦਾ ਕਿ ਮੈਂ ਤਾਂ ਗਰਾਇਆ ਕੋਈ ਪਤਲੀ ਮੇਲਾ ਆ ਹੁਣ ਇਹਦੇ ਕਰਕੇ ਹੀ ਬੋਲੀ ਤਾਂ ਕੈਨਸਲ ਕਰਨੀ ਨਾ ਸੀ ਠੀਕ ਆ ਜੀ ਔਰ ਨਾਲੇ ਮੈਨੂੰ ਲੋੜ ਵੀ ਨਾ ਸੀ ਮੇਰੇ ਕੋਲ ਚਾਰ ਪੰਜ ਹੈਗੇ ਸੀ मेरा बॉम्ब तो मेरे कोल थी ओदू बाद ए डरावा डरुवा दित्ता मैं एदी पीती एसबीएम साहब ਕੋ ਜੰਗਿਆ ਐਸਬੀਐਮ ਸਾਹਿਬ ਉਹ ਕਹਬੋ ਬਾਈ ਲੋ ਕਰਾਈ ਸਰਪੰਚ ਨੇ ਮੋਲੀ ਮਤਲਬ ਇਹਦੇ ਵਿੱਚ ਕੋਈ ਹੈ ਹੀ ਨਹੀਂ ਗਲਤੀ ਇਹਦੀ ਸੋ ਹਾਂ ਜੇ ਹਾਂ ਇਹਨੂੰ ਜੇ ਇਹ ਹਰੇਕ ਟਾਈਮ ਨਾਲ ਐਸਸੀ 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 ਸਮਾਜ ਹਾਲਾਂਕਿ ਸੰਤੋ ਪਤਾ ਨਹੀਂ ਅੱਜ ਕੱਲ ਕੋ ਮੈਂ ਤਾਂ 17 ਸਾਲ ਦੀ ਉਮਰ ਬਾਹਰ ਚਲ ਗਈ ਸੰਤੋ ਪਤਾ ਨਹੀਂ ਇਹ ਕੀ ਹੈ ਇਦਾਂ ਸਿਸਟਮ ਹੈ ਨਾ ਦੂਸਰੀ ਗੱਲ ਸਾਡੇ ਕੋ ਨਾਨਕਨਗਰੀ ਦੀ ਜ਼ਮੀਨ ਹਾਲੇ ਵੀ ਪਈ ਆ ਇਹ ਚਾਹਦਾ ਨਾ ਕਿ ਐਸਸੀ ਨੂੰ ਕਿਸੇ ਬੌਣੀ ਆ ਅਸੀਂ ਬੋਲੀ ਕਰਾਉਣੀ ਆ ਉਹਦੀ ਜੋ ਐਨ ਬੌਣੀ ਹੈ ਬਾਲਵੇ ਜਾਂ ਕਿਸੇ ਨੂੰ ਬੌਲੀ ਕਿਸੇ ਬਾਲਵੇ ਕਿਸੇ ਜਨਰਲ ਨੇ ਬੌਣੀ ਜਨਰਲ ਬਾਲਵੇ ਸਾਡਾ ਕੁਝ ਜ਼ਮੀਨ ਹੈਗੀ ਆ ਪਰ ਉਸ ਜ਼ਮੀਨ ਅਸੀਂ ਬਾਈ ਲੋ ਕੀਤੀ ਬੋਲੀ ਤੇ ਜੋ ਇੱਥੇ ਪਰਚੀ ਅੱਜ ਲਿਖ ਦਿੰਦੇ ਵੀ ਗਲਤ ਕੀਤੀ ਬੋਲੀ ਉਹ ਗਲਤ ਆ ਮੇਰੇ ਨਾਲ 4 ਐਮ ਸੀਗੇ 5 4 ਐਮ ਚਾਹੀਦੇ ਸੀ ਵੀਡੀਓਗ੍ਰਾਫੀ ਹੋਈ ਜਾਂ ਗੁਰਦੁਆਰੇ ਦੇ ਵਿੱਚ ਬੈਠ ਕੇ ਹੋਈ ਠੀਕ ਹੈ ਜੀ ਫੋਟੋ ਹੋਈਆਂ ਸੈਕਟਰੀ ਆ ਸਾਰੇ ਆਏ ਸੀ ਉਹਨੇ ਬੋਲੀ ਕੀਤੀ ਆ ਤੇ ਬੋਲੀ ਦਾ ਜਿਹੜਾ ਪੈਸਾ 40 40% ਜਾਂਦਾ ਹੁੰਦਾ ਆ ਸਰਕਾਰ ਨੂੰ 60 ਪੰਚਾਇਤਾਂ ਨੂੰ ਇਸ ਕਰਕੇ ਕਰਮ ਤੋਂ ਲੈ ਕੇ ਲੈ ਪੈਸੇ ਦੀ ਸਾਫਦਾ ਆ ਆ ਸੋ ਇਲੈਕਸ਼ਨ ਹੋ ਗਏ ਹਟੀ ਸੀ ਜਿਵੇਂ ਬਿਸ਼ਨਪਾਲ ਜੀ ਨੂੰ ਵੀ ਇਲੈਕਸ਼ਨ ਲੜੀ ਸੀ ਉਸ ਦੇ ਮੁਕਾਬਲੇ ਔਰ ਕੀ ਇਦਾਂ ਦਾ ਕੋਈ ਰਾਜਸੀ ਰੰਜਿਸ਼ ਨਹੀਂ ਚੱਲਦਾ ਹੈ ਸਾਰਾ ਕੁਝ ਹੋ ਰਿਹਾ ਹੁਣ ਇਹ ਰੰਜਿਸ਼ ਤਾਂ ਉਹ ਜਾਣਦਾ ਹੋ ਹਰੇਕ ਕੰਮ ਨੂੰ ਟੋਕਣਾ ਸਾਡੀ ਜੀ ਕੋਈ ਰੰਜਿਸ਼ ਨਹੀਂ ਦੇਖੋ ਜੀ ਹਰ ਰੰਜਿਸ਼ ਤਾਂ ਬਣੀ ਜਾਂਦੀ ਜਾਂ ਬਾਦਲ ਸਾਹਿਬ ਵੀ ਹਾਰ ਗਿਆ ਕੇਜਰੀ ਵਾਲਾ ਸਾਹਿਬ ਵੀ ਹਾਰ ਗਿਆ ਠੀਕ ਨੇ ਇਹਦੇ ਵਿੱਚ ਕੋਈ ਹੜ ਜਿੱਦ ਕੀ ਆ ਜੇ ਨੂੰ 10 ਵੋਟਾਂ ਵਾਧ ਵੀ ਪੈ ਗਈਆਂ ਹੋਗੀਆਂ ਹਨਾ ਕਿ ਜਿਆ ਇਹਦੇ ਨਾਲ ਦੇ ਜਿਹੜੇ ਭੰਗ ਭੰਗ ਪੀਂਦੇ ਹੋਣੇ ਪਾਪੀਆਂ ਹੋਣਗੇ ਸਾਨੂੰ ਕੀ ਤੈਨਾਂ ਪਰ ਸਾਨੂੰ ਕੋਈ ਪੰਚਾਇਤ ਮੇ ਵਜ਼ਾ ਹੈ ਨਹੀਂ ਇਦਾਂ ਦਾ ਤਾਂ ਦੋ ਸਰਪੰਚ ਸਾਹਿਬ ਨਾਂ ਰੱਖਦੇ ਕੋ ਸਰਪੰਚ ਹੀ ਸੁਖੀਆਂ ਅਸੀਂ ਪੰਚ ਪੰਚੀ ਕਹਿੰਦੇ ਸਰਪੰਚ ਸਾਡੇ ਅਜੀ ਦਾ ਸਰਪੰਚ ਬਣਾਉਣਾ ਅਸੀਂ ਨਾਲ